ਇੱਕ ਵੱਡੇ ਇਕੱਠ ਦੌਰਾਨ ਬਲਕੌਰ ਸਿੰਘ ਸਿੱਧੂ ਨੇ ਕਿਹਾ ਕਿ ਕਿਸੇ ਵੀ ਲੀਡਰ ਨੇ ਇਨਸਾਫ ਦੀ ਲੜਾਈ ਲਈ ਉਹਨਾਂ ਦਾ ਸਾਥ ਨਹੀਂ ਦਿੱਤਾ। ਗੁਰਪਤਵੰਤ ਪੰਨੂ ਦੇ ਕਤਲ ਦੀ ਜੋ ਕੋਸ਼ਿਸ਼ ਹੈ, ਉਹਦੇ ਵਿੱਚ ਭਾਰਤੀ ਖੁਫੀਆ ਏਜੰਸੀ ਰਾਅ ਦੇ ਅਧਿਕਾਰੀ ਵਿਕਰਮ ਯਾਦਵ ਸ਼ਾਮਲ ਨੇ। ਭਾਵੇਂ ਅਧਿਕਾਰਤ ਤੌਰ ਤੇ ਕੋਈ ਵੀ ਆਗੂ ਹੈ, ਉਹ ਅਕਾਲੀ ਦਲ ਦੀ ਗੁੱਟਬੰਦੀ ਹੈ ਉਹਨੂੰ ਸਵੀਕਾਰ ਕਰਨ ਨੂੰ ਤਿਆਰ ਨਹੀਂ ਹੈ। ਇੱਧਰ ਗੁਜਰਾਤ ਦੇ ਵਿੱਚੋਂ 173 ਕਿਲੋ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ। ਸਵਾਗਤ ਹੈ ਦੋਸਤੋ, ਪ੍ਰੋਗਰਾਮ Khabar point ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਦੇਸ਼ ਦੁਨੀਆ ਤੇ ਪੰਜਾਬ ਦੀਆਂ ਤਮਾਮ ਖਬਰਾਂ ਦੇ ਉੱਪਰ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਹਿਮ ਗੱਲ ਇਹੀ ਕਿ ਜਿਹੜੀ ਦੱਸੀ ਸੀ ਕਿ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਸੀ ਕੱਲ, ਉਹਦੇ ਬਾਰੇ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਕਿ ਹੁਣ ਉਦੋਂ ਬਾਅਦ ਵਿੱਚ ਰਫੜ ਵੀ ਥੋੜਾ ਥੋੜਾ ਨਜ਼ਰ ਆਉਂਦਾ ਹੈਗਾ। ਕੱਲ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਮਨਾਇਆ ਗਿਆ ਜਾ ਕੇ, ਉਹ ਕਿੰਨੇ ਕੁ ਮੰਨੇ ਨੇ ਕਿ ਨਹੀਂ ਇਹ ਤਾਂ ਪਤਾ ਨਹੀਂ, ਪਰ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੇ ਭਰੋਸਾ ਜ਼ਰੂਰ ਦਿੱਤਾ ਹੈਗਾ। ਉਹ ਮੂਸੇਵਾਲੇ ਦੇ ਪਿਤਾ ਦੇ ਸਾਹਮਣੇ ਹੀ ਮਨਾਉਣ ਦੇ ਵਿੱਚ ਕਾਮਯਾਬ ਕਾਂਗਰਸ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਨੂੰ ਲੈ ਕੇ ਮੂਸਾ ਪਿੰਡ ਪਹੁੰਚੇ ਹੈਗੇ ਨੇ। ਆਜ਼ਾਦ ਚੋਣ ਲੜਨ ਦਾ ਐਲਾਨ ਕਾਰਨ ਕਾਂਗਰਸ ਘਬਰਾ ਗਈ ਸੀਗੀ। ਮਰਹੂਮ ਨੌਜਵਾਨ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜਨ ਦੀ ਚਰਚਾ ਜਿਵੇਂ ਆਈ ਸੀ, ਉਹਦੇ ਅੰਤ ਵਿੱਚ ਪਰਿਵਾਰ ਨੇ ਬਠਿੰਡਾ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਨਾਲ ਜਿਹੜਾ ਹੈਗਾ ਚੱਲਣ ਦਾ ਫੈਸਲਾ ਕੀਤਾ ਹੈ। ਤੇ ਇਸ ਤੋਂ ਪਹਿਲਾਂ ਜਿਹੜਾ ਹੈਗਾ ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਬਾਜਵਾ, ਬਠਿੰਡਾ ਲੋਕ ਸਭਾ ਹਲਕੇ ਦੇ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੱਧੂ ਇਹ ਪਿੰਡ ਮੂਸਾ ਪਹੁੰਚੇ, ਉਹਦੀ ਜਿਹੜੇ ਘਰ ਜਿਹਨੂੰ ਕਿ ਹਵੇਲੀ ਹੈ ਕਿਹਾ ਜਾਂਦਾ ਹੈ, ਉੱਥੇ ਗਏ ਨੇ। ਇਸ ਤੋਂ ਪਹਿਲਾਂ ਜਿਹੜਾ ਚਰਚਾ ਸ਼ੁਰੂ ਹੋ ਗਈ ਸੀਗੀ ਕਿ ਬਲਕੌਰ ਸਿੰਘ ਕਾਂਗਰਸ ਵਿੱਚ ਨਹੀਂ ਸਗੋਂ ਬਠਿੰਡਾ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਇਸ ਤੋਂ ਹਾਈ ਕਮਾਂਡ ਘਬਰਾ ਗਈ। ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀ ਜਿਹੜੀ ਚਰਚਾ ਤੋਂ ਬਾਅਦ ਕਾਂਗਰਸ ਨੇ ਉਹਨਾਂ ਨੂੰ ਮਨਾਉਣ ਵਿੱਚ ਕਾਮਯਾਬ ਹੋ ਗਈ ਹੈ। ਮੂਸੇਵਾਲੇ ਦੇ ਘਰੇ ਇੱਕ ਵੱਡੇ ਇਕੱਠ ਦੌਰਾਨ ਬਲਕੌਰ ਸਿੰਘ ਸਿੱਧੂ ਨੇ ਕਿਹਾ ਕਿ ਕਿਸੇ ਵੀ ਲੀਡਰ ਨੇ ਇਨਸਾਫ ਦੀ ਲੜਾਈ ਲਈ ਉਹਨਾਂ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਅਤੇ ਸਰਕਾਰ ਆਪਸ ਵਿੱਚ ਮਿਲੀਆਂ ਹੋਈਆਂ ਨੇ। ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਨੇ ਪਰਿਵਾਰ ਸਣੇ ਲੋਕਾਂ ਨੂੰ ਇਕੱਠ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਨਸਾਫ ਦੀ ਲੜਾਈ ਲਈ ਹਮੇਸ਼ਾ ਪਰਿਵਾਰ ਦੇ ਨਾਲ ਚੱਲਣਗੇ, ਕਦੇ ਪਰਿਵਾਰ ਤੋਂ ਬਾਹਰ ਨਹੀਂ ਜਾਏਗਾ। ਕਾਂਗਰਸੀ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਮੂਸੇਵਾਲੇ ਦੇ ਪਰਿਵਾਰ ਦਾ ਜਿਹੜਾ ਪਾਰਟੀ ਨਾਲ ਕੋਈ ਰੌਲਾ ਨਹੀਂ, ਸਗੋਂ ਉਹ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਦੁਖੀ ਨੇ, ਜਿਨ੍ਹਾਂ ਨੇ ਇਨਸਾਫ ਦੀ ਲੜਾਈ ਲਈ ਕੁਝ ਪਹਿਲ ਨਹੀਂ ਕੀਤੀ ਹੈਗੀ। ਇਹਦੇ ਨਾਲ ਹੀ ਜੋ ਲੋਕਰਾਜ ਪੰਜਾਬ ਵੱਲੋਂ ਜਿਹੜਾ ਹੈਗਾ ਮਰਹੂਮ ਪੰਜਾਬੀ ਗਾਇਕ ਦੇ ਪਰਿਵਾਰ ਨੂੰ ਲੋਕ ਸਭਾ ਚੋਣ ਲੜਨ ਦੇ ਲਈ ਮਨਾਉਣ ਵਿੱਚ ਸਫਲ ਰਹਿਣ ਦਾ ਦਾਅਵਾ ਕੀਤਾ ਗਿਆ। ਡਾਕਟਰ ਮਨਜੀਤ ਸਿੰਘ ਰੰਧਾਵਾ ਨੇ ਦੱਸਿਆ ਕਿ ਮੂਸੇਵਾਲਾ ਪਰਿਵਾਰ ਲੋਕ ਸਭਾ ਚੋਣਾਂ 'ਚ ਆਜ਼ਾਦ ਉਮੀਦਵਾਰ ਵਜੋਂ ਲੜਨਾ ਚਾਹੁੰਦਾ ਸੀ, ਪਰ ਪਰਿਵਾਰ ਦੇ ਉੱਤੇ ਕਾਂਗਰਸ ਦੇ ਸੀਨੀਅਰ ਆਗੂਆਂ ਵੱਲੋਂ ਦਬਾਅ ਪਾ ਕੇ ਹਾਮੀ ਭਰਵਾਈ ਗਈ ਹੈਗੀ ਹੈ। ਸੋ ਇਹ ਸਾਰਾ ਮਾਮਲਾ ਸੀ ਦੋਸਤੋ। ਇਧਰੋਂ ਜਿਵੇਂ ਟਿਕਟਾਂ ਦੀ ਵੰਡ ਬਣਾਈ ਹੋਈ ਹੈ, ਕੱਲ ਅੰਮ੍ਰਿਤਪਾਲ ਦੇ ਮਾਪਿਆਂ ਵੱਲੋਂ ਵਿਰਸਾ ਸਿੰਘ ਬਲਟੋਹਾ ਨੂੰ ਹਮਾਇਤ ਦੇਣ ਤੋਂ ਨਾ ਕੀਤੀ ਹੈ, ਕਿਉਂਕਿ ਵਿਰਸਾ ਸਿੰਘ ਬਲਟੋਹਾ ਉਹਨਾਂ ਦੇ ਘਰੇ ਪਹੁੰਚੇ ਸੀ। ਕਿਹਾ ਗਿਆ ਸੀ ਵੀ ਭਾਈ ਸਭ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ ਮੈਨੂੰ ਵੀ ਅਸੀਂ ਜੇ ਤੁਸੀਂ ਚੋਣ ਲੜੋਗੇ ਤਾਂ ਅਸੀਂ ਤੁਹਾਡੇ ਵਿਰੁੱਧ ਨਹੀਂ ਲੜਦੇ ਹੈਗੇ। ਇਦਾਂ ਦਾ ਜਿਹੜਾ ਮਸਲਾ ਚੱਲਦਾ ਆ ਰਿਹਾ ਹੈਗਾ, ਇਹਦੇ ਵਿੱਚ ਹੁਣ ਦੋਸਤੋ ਦੇਖਣ ਵਾਲੀ ਗੱਲ ਹੈ, ਜਦੋਂ ਤੁਹਾਡੇ ਸਿਧਾਂਤ ਵੱਖਰੇ ਨੇ ਫਿਰ ਇਹਦੇ ਵਿੱਚ ਇਹ ਕਿਹੜੀ ਗੱਲ ਹੋਈ ਵੀ ਤੂੰ ਮੇਰੇ ਲਈ ਖੜ ਜਾ, ਮੈਂ ਤੇਰੇ ਲਈ ਖੜ ਜਾ, ਜਾਂ ਮੈਂ ਤੇਰੇ ਲਈ ਬੈਠ ਜਾਣਾ, ਤੂੰ ਮੇਰੇ ਲਈ ਬੈਠ ਜਾਣਾ। ਤੁਸੀਂ ਇਹ ਮੰਨ ਕੇ ਚੱਲਦੇ ਹੋ ਵੀ ਤੁਹਾਡੀ ਲੜਾਈ ਵੱਖਰੀ ਹੈ, ਫਿਰ ਖੜਨ ਬੈਠਣ ਦਾ ਤਾਂ ਮੁੱਦਾ ਹੀ ਨਹੀਂ ਹੈਗਾ ਵੀ ਵਿਰਸਾ ਸਿੰਘ ਬਲਟੋਹਾ ਅੰਮ੍ਰਿਤਪਾਲ ਨੂੰ ਕਹੇ ਵੀ ਤੂੰ ਬੈਠ ਜਾ, ਜਾਂ ਅੰਮ੍ਰਿਤਪਾਲ ਦੇ ਪਰਿਵਾਰ ਵਾਲੇ ਕਹਿਣ ਕਿ ਵਿਰਸਾ ਸਿੰਘ ਬਲਟੋਹਾ ਕਿਉਂ ਖੜਾ। ਇਹ ਮੈਨੂੰ ਲੱਗਦਾ ਤੁਹਾਡੀ ਜਿਹੜੀ ਲੜਾਈ ਬਹੁਤ ਸਤਹੀ ਪੱਧਰ ਦੀ ਹੈ। ਫਿਰ ਤਾਂ ਇਹਦਾ ਮਤਲਬ ਇਹੀ ਹੈ ਵੀ ਚੋਣ ਜਿੱਤਣ ਤੱਕ ਦੀ ਜਿਹੜੀ ਲੜਾਈ ਹੈਗੀ ਆ। ਚਲੋ ਵਿਰਸਾ ਸਿੰਘ ਬਲਟੋਹਾ ਤਾਂ ਉਸ ਪੋਲਿਟਿਕਸ ਨਾਲ ਜੁੜੇ ਹੋਏ ਨੇ ਜਿਹਦਾ ਮਕਸਦ ਚੋਣ ਜਿੱਤਣਾ, ਪਰ ਜਿਹੜਾ ਅੰਮ੍ਰਿਤਪਾਲ ਦੇ ਪਰਿਵਾਰ ਵਾਲੇ ਜਾਂ ਅੰਮ੍ਰਿਤਪਾਲ ਦਾ ਜਿਹੜਾ ਦਾਅਵਾ ਸੀਗਾ ਵੀ ਵੱਖਰੇ ਦਾ, ਹਟਕੇ ਦਾ, ਕੋਈ ਨਵੀਂ ਗੱਲ ਕਰਨ ਦੀ, ਪਹਿਲਾਂ ਤੋਂ ਲਗਾਤਾਰ ਆਪਣੇ ਕਹੇ ਤੋਂ ਇੱਕ ਵਾਰ ਨਹੀਂ ਕਈ ਵਾਰ ਪਿੱਛੇ ਹਟੇ ਹੈਗੇ ਨੇ। ਹੁਣ ਇੱਥੇ ਵੀ ਇਹੀ ਚੀਜ਼ ਦੇਖਣ ਨੂੰ ਆ ਰਹੀ ਆ। ਅਮਰੀਕਾ ਦੇ ਵਾਸ਼ਿੰਗਟਨ ਪੋਸਟ ਅਖਬਾਰ ਦੀ ਇੱਕ ਵੱਡੀ ਖਬਰ ਸਾਡੇ ਸਾਹਮਣੇ ਆਈ ਹੈ, ਜਿਹੜੀ ਕਿ ਕਾਫੀ ਹੈਰਾਨੀਜਨਕ ਹੈ, ਭਾਰਤ ਸਰਕਾਰ ਨੂੰ ਕਟਹਿਰੇ 'ਚ ਖੜੀ ਕਰਨ ਵਾਲੀ ਹੈ। ਅਮਰੀਕਾ ਵਿੱਚ ਗੁਰਪਤਵੰਤ ਪੰਨੂ ਦੇ ਕਤਲ ਦੀ ਜੋ ਕੋਸ਼ਿਸ਼ ਹੈ, ਉਹਦੇ ਵਿੱਚ ਭਾਰਤੀ ਖੁਫੀਆ ਏਜੰਸੀ ਰਾਅ ਦੇ ਅਧਿਕਾਰੀ ਵਿਕਰਮ ਯਾਦਵ ਸ਼ਾਮਲ ਨੇ। ਰਿਪੋਰਟ ਵਿੱਚ ਮੰਨੀਏ ਤਾਂ ਰਾਅ ਦੇ ਵਿੱਚ ਤਤਕਾਲੀ ਮੁਖੀ ਸਾਮੰਤ ਗੋਇਲ ਨੇ ਇਹਦੀ ਪੂਰੀ ਸਾਜ਼ਿਸ਼ ਨੂੰ ਮਨਜ਼ੂਰੀ ਦਿੱਤੀ ਸੀ। ਖਾਲਿਸਤਾਨ ਅੰਦੋਲਨ ਦੇ ਪ੍ਰਮੁੱਖ ਆਗੂਆਂ ਦੇ ਵਿੱਚੋਂ ਇੱਕ ਪੰਨੂ ਸਿੱਖ ਫਾਰ ਜਸਟਿਸ ਦਾ ਕਾਨੂੰਨੀ ਸਲਾਹਕਾਰ ਤੇ ਤਰਜਮਾਨ ਹੈਗਾ। ਸਿੱਖ ਫਾਰ ਜਸਟਿਸ ਦਾ ਮੁੱਖ ਮੰਤਵ ਵੱਖਰੇ ਰਾਜ ਦੀ ਗੱਲ ਕਰਨਾ। ਇਹ ਤੋਂ ਪਹਿਲਾਂ ਰੈਫਰੈਂਡਮ 2020 ਦਾ ਰੈਫਰੈਂਡਮ ਕਹਿੰਦੇ ਹੁੰਦੇ ਸੀ, ਫਿਰ 2022 ਤੇ ਪਹੁੰਚ ਗਿਆ, ਫਿਰ ਪਤਾ ਨਹੀਂ ਹੁਣ ਕਿੱਥੇ ਤੱਕ ਗਿਆ ਹੈਗਾ। ਤੇ ਇਹਦੇ ਨਾਲ ਹੀ ਉਹਨਾਂ ਨਾਲ ਮਨੁੱਖੀ ਅਧਿਕਾਰਾਂ ਦਾ ਵੀ ਮੁੱਦਾ ਪਹਿਲਾਂ ਚੁੱਕਦੇ ਰਹੇ ਨੇ ਗੁਰਪਤਵੰਤ ਪੰਨੂ ਹੁਣੇ। ਫਿਰ ਉਹਨਾਂ ਨੇ ਇੱਕਦਮ ਇਹ ਆਪਣੀ ਸ਼ਿਫਟ ਕੀਤੀ, ਭੜਕਾਊ ਭਾਸ਼ਣ ਵੀ ਹੁੰਦੇ ਰਹੇ, ਦਿੰਦੇ ਰਹੇ ਨੇ, ਗਾਹੇ ਬਗਾਹੇ ਉਹਨਾਂ ਦੇ ਬਿਆਨ ਮਿਲ ਜਾਂਦੇ ਨੇ ਸਾਨੂੰ। ਪਰ ਇਹਦੇ ਨਾਲ ਤੁਸੀਂ ਇਹ ਦੇਖੋ ਕਿ ਗੁਰਪਤਵੰਤ ਪੰਨੂ ਆ ਜਿਹੜਾ, ਉਹਦਾ ਉਭਾਰ, ਉਹਨੂੰ ਉਭਾਰਨ ਵਿੱਚ ਵੀ ਭਾਰਤ ਸਰਕਾਰ ਦਾ ਯੋਗਦਾਨ ਰਿਹਾ। ਪਹਿਲਾਂ ਉਹਨੂੰ ਅਮਰੀਕਾ ਵਿੱਚ ਉਹਦੀ ਕੋਈ ਇੰਨੀ ਪੁੱਛ ਪ੍ਰਤੀਤ ਨਹੀਂ ਸੀ ਜੇ ਦੇਖਿਆ ਜਾਵੇ ਤਾਂ। ਅਖਬਾਰ ਦੀ ਇੱਕ ਖੋਜੀ ਰਿਪੋਰਟ ਮੁਤਾਬਕ ਕਿ ਭਾਰਤ ਉੱਤਰੀ ਅਮਰੀਕਾ ਦੇ ਵਿੱਚ ਆਪਣੇ ਘਾਤਕ ਜਿਹੜੇ ਸਫਲ ਆਪਰੇਸ਼ਨਾਂ ਨੂੰ ਜਾਰੀ ਰੱਖ ਸਕਦਾ।
ਇਹਨੇ ਪੱਛਮੀ ਸੁਰੱਖਿਆ ਅਧਿਕਾਰੀਆਂ ਨੂੰ ਹੈਰਾਨ ਕੀਤਾ। ਯਾਦਵ ਦੀ ਪਛਾਣ ਤੇ ਸਾਂਝ, ਜਿਸ ਬਾਰੇ ਪਹਿਲਾਂ ਰਿਪੋਰਟ ਨਹੀਂ ਕੀਤਾ ਗਿਆ, ਪੰਨੂ ਤੇ ਕਤਲ ਦੀ ਜਿਹੜੀ ਸਾਜ਼ਿਸ਼ ਹੈ ਉਹ ਘੜੇ ਜਾਣ ਨੂੰ ਇੱਕ ਤਰ੍ਹਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਅੱਜ ਦੀ ਤਰੀਕ ਵਿੱਚ ਸਭ ਤੋਂ ਪੁਖਤਾ ਸਬੂਤ ਇਹਨੂੰ ਮੰਨਿਆ ਜਾ ਰਿਹਾ। ਇਹ ਸਾਜ਼ਿਸ਼ ਭਾਰਤੀ ਖੁਫੀਆ ਏਜੰਸੀ ਦੀਆਂ ਹਦਾਇਤਾਂ ਉੱਤੇ ਘੜੀ ਗਈ ਸੀ। ਰਿਪੋਰਟ 'ਚ ਕਿਹਾ ਗਿਆ ਕਿ ਪੱਛਮੀ ਸੁਰੱਖਿਆ ਦੇ ਬਾਰੇ ਮੌਜੂਦਾ ਤੇ ਸਾਬਕਾ ਅਧਿਕਾਰੀਆਂ ਮੁਤਾਬਕ CIA, FBI ਤੇ ਹੋਰਨਾਂ ਏਜੰਸੀਆਂ ਦੇ ਵੱਲੋਂ ਕੀਤੀ ਗਈ ਜਾਂਚ ਹੈ ਜਿਹੜੀ ਉਹ ਰਾਅ ਦੇ ਸਿਖਰਲੇ ਅਧਿਕਾਰੀਆਂ ਤੇ ਉਂਗਲ ਧਰੀ ਗਈ ਹੈ। ਸਾਜ਼ਿਸ਼ ਵਿੱਚ ਸੰਭਾਵੀ ਤਾਰ ਨਰਿੰਦਰ ਮੋਦੀ ਦੇ ਅੰਦਰੂਨੀ ਸਰਕਲ ਨਾਲ ਜੁੜੇ ਹੋਏ ਨੇ। ਇਹ ਵੀ ਦਾਅਵਾ ਕੀਤਾ ਕਿ ਮੋਦੀ ਨੂੰ ਵੀ ਉਸ ਦੀ ਜਾਣਕਾਰੀ ਸੀਗੀ। ਸੋ ਇਸ ਅਖਬਾਰ ਨੇ ਦਾਅਵਾ ਕੀਤਾ ਕਿ ਅਮਰੀਕੀ ਸਰਕਾਰ ਕੋਲ ਮੌਜੂਦਾ ਰਿਪੋਰਟਾਂ ਮੁਤਾਬਕ ਅਮਰੀਕੀ ਖੁਫੀਆ ਏਜੰਸੀ ਨੇ ਮੁਲਾਂਕਣ ਕੀਤਾ ਕਿ ਪੰਨੂ ਨੂੰ ਨਿਸ਼ਾਨਾ ਬਣਾਉਣ ਦੇ ਲਈ ਵਾਲੇ ਆਪਰੇਸ਼ਨ ਨੂੰ ਉਸ ਸਮੇਂ ਰਾਅ ਮੁਖੀ ਸਾਮੰਤ ਗੋਇਲ ਨੇ ਮਨਜ਼ੂਰੀ ਦਿੱਤੀ ਸੀ। ਰਿਪੋਰਟ ਮੁਤਾਬਕ ਅਮਰੀਕੀ ਜਾਸੂਸੀ ਏਜੰਸੀਆਂ ਨੇ ਇਸ ਗੱਲ ਦਾ ਮੁਲਾਂਕਣ ਕੀਤਾ ਕਿ ਮੋਦੀ ਦੇ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਸਿੱਖ ਕਾਰਕੁਨ ਦੇ ਕਤਲ ਦੇ ਬਾਰੇ ਰਾਅ ਦੀ ਯੋਜਨਾ ਤੋਂ ਜਾਣੂ ਸੀਗੇ ਤੇ ਅਧਿਕਾਰੀਆਂ ਨੇ ਜ਼ੋਰ ਦੇ ਕੇ ਆਖਿਆ ਕਿ ਇਸ ਬਾਰੇ ਉਹਨਾਂ ਕੋਲ ਕੋਈ ਸਬੂਤ ਨਹੀਂ। ਭਾਰਤ ਇਹ ਕਹਿੰਦਾ ਰਿਹਾ ਹੁਣ ਤੱਕ। ਹੁਣ ਲੇਕਿਨ ਸਭ ਤੋਂ ਵੱਡੀ ਚੀਜ਼ ਇਹ ਹੈਗੀ ਆ ਕਿ ਉਹ ਸਵਾਲਾਂ ਦੇ ਘੇਰੇ ਵਿੱਚ ਖੜੇ ਹੋ ਜਾਣਗੇ। ਇੱਧਰ ਗੁਜਰਾਤ ਦੇ ਵਿੱਚੋਂ 173 ਕਿਲੋ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ। 600 ਕਰੋੜ ਦਾ ਜਿਹੜਾ ਮਾਲ ਕੱਲ ਗੱਲ ਕੀਤੀ ਸੀ, ਹੁਣ ਇੱਕ ਇਹ ਮਾਮਲਾ ਆ ਗਿਆ ਜੀ। ਤੇ ਉੱਥੇ ਨਸ਼ਿਆਂ ਵਾਲਾ ਕਾਰੋਬਾਰ ਗੁਜਰਾਤ ਵਿੱਚ ਵੀ ਹੈ, ਇਕੱਲੇ ਪੰਜਾਬ 'ਚ ਨਹੀਂ ਹੈਗਾ। ਤੇ ਉੱਥੇ ਦੀ ਬਾਰਡਰ ਰਾਹੀਂ ਜੋ ਕੁਝ ਹੋ ਰਿਹਾ ਉਹ ਸਾਡੇ ਸਾਹਮਣੇ ਹੈਗਾ। ਹੁਣ ਜਿਹੜਾ ਹੈਗਾ ਕਹਾਣੀ ਜਿਹੜੀ ਹੈਗੀ ਹੈ, ਰਾਜਸੀ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਉੱਤੇ ਕਮਜ਼ੋਰ ਉਮੀਦਵਾਰ ਖੜਾਉਣ ਦੇ ਜੋ ਤਾਨੇ ਮਾਰੇ ਜਾ ਰਹੇ ਨੇ, ਵੋਟਰਾਂ ਨੇ ਲੰਮੀ ਤੇ ਪਟਿਆਲਾ ਵਿੱਚ ਦਿਖਾਈ ਸੀ ਆਪਣੀ ਤਾਕਤ। ਹੁਣ ਜਿਹੜਾ ਹੈਗਾ ਚੋਣ ਮਸ਼ਕਰੀ ਇਹ ਹੈਗੀ ਹੈ ਕਿ ਇਸ ਬਾਰੇ ਜਿਹੜਾ ਤਾਨੇ ਮਾਰਨ ਦੀ ਹੈ ਉਹਦੇ ਬਾਰੇ ਅੱਜ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਭੁੱਲਰ ਨੇ ਬੜੀ ਅੱਛੀ ਸਟੋਰੀ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਛੋਟੀ ਸਟੋਰੀ ਆ ਪਰ ਇਹਦੇ ਵਿੱਚ ਕਾਫੀ ਕੁਝ ਅਹਿਮ ਰਮਜ਼ਾਂ ਨੇ ਇਹਦੇ ਵਿੱਚ। ਜੀਤ ਮਹਿੰਦਰ ਸਿੱਧੂ ਬਠਿੰਡੇ ਤੋਂ ਕਾਂਗਰਸ ਉਮੀਦਵਾਰ ਹੈਗੇ ਨੇ, 4 ਵਾਰ ਦਲ ਬਦਲੀ ਕੀਤੀ ਆ, ਫਿਰ ਹੋਇਆ ਕੀ ਕਿ 4 ਵਾਰ ਚੋਣ ਵੀ ਤਾਂ ਜਿੱਤੇ ਨੇ, ਇਹ ਕਿਸੇ ਨੂੰ ਜਿਹੜਾ ਹੈਗਾ ਦਿੰਦਾ ਹੀ ਨਹੀਂ। ਚਰਨਜੀਤ ਚੰਨੀ ਜਦੋਂ ਮੁੱਖ ਮੰਤਰੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਗਰੀਬ ਜ਼ਰੂਰ ਹਾਂ ਪਰ ਕਮਜ਼ੋਰ ਨਹੀਂ। ਸ਼ਰੀਕੇ ਵਾਲੇ ਕਹਿਣ ਲੱਗੇ ਕਿ ਕਾਂਗਰਸ ਨੇ ਬਠਿੰਡੇ ਤੋਂ ਕਮਜ਼ੋਰ ਉਮੀਦਵਾਰ ਜੀਤ ਮਹਿੰਦਰ ਸਿੱਧੂ ਨੂੰ ਮੈਦਾਨ ਵਿੱਚ ਉਤਾਰ ਦਿੱਤਾ। ਸੋ ਮਨੋਮਨੀ ਸਿੱਧੂਆਂ ਦਾ ਜਿਹੜਾ ਮੁੰਡਾ ਵੀ ਸੋਚਦਾ ਹੋਊ ਕਿ ਵਜ਼ਨ ਪੱਖੋਂ ਗਰੀਬ ਜ਼ਰੂਰ ਹਾਂ ਪਰ ਕਮਜ਼ੋਰ ਨਹੀਂ। ਸੋ ਬ੍ਰੇਕਿੰਗ ਦਾਸ ਕਿਸ਼ੋਰੀ ਤੈਨੂੰ ਕਿਹੜੇ ਪਾਸਿਓਂ ਦਿਖ ਰਹੀ ਹੈ ਕਿ ਜੀਤ ਮਹਿੰਦਰ ਦੀ ਕਮਜ਼ੋਰੀ? ਵਿਟਾਮਿਨਾਂ ਦੀ ਘਾਟ ਤਾਂ ਹੈਗੀ ਹੋ ਸਕਦੀ ਹੈ, ਪਰ ਸਿਆਸੀ ਤਾਕਤ ਦੀ ਕਮੀ ਕੋਈ ਨਹੀਂ ਹੈਗੀ। ਬਠਿੰਡੇ ਵਾਲਿਆਂ ਨੂੰ ਯਕੀਨ ਹੈ ਕਿ ਤੁਸੀਂ ਇੱਕ ਦਿਨ ਵਾਰ ਕੁਰਸੀ ਤਾਂ ਬਖਸ਼ੋ, ਫਿਰ ਦੇਖਣਾ ਕਿ ਸਿੱਧੂਆਂ ਦਾ ਮੁੰਡਾ ਜਿਹੜਾ ਹੈਗਾ ਉਰੀ ਵਾਂਗ ਲੋਕਾਂ ਖਾਤਰ ਕਿਵੇਂ ਘੁੰਮਦਾ। ਇਹ ਚਰਨਜੀਤ ਭੁੱਲਰ ਆਪਣੀ ਰਿਪੋਰਟ ਦੇ ਵਿੱਚ ਇੱਕ ਵਿਅੰਗ ਲਿਖ ਰਹੇ ਨੇ, ਵਿਅੰਗ ਕਰ ਰਹੇ ਨੇ। ਸੋ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਭਾਵੁਕ ਅਪੀਲ ਸੀ ਕਿ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਿਆਂਗਾ। ਸੋ ਮਾਈ ਭਾਈ ਦੇ ਚਰਨਾਂ ਦੇ ਵਿੱਚ ਜੀਤ ਮਹਿੰਦਰ ਸਿੱਧੂ ਵੀ ਇਹੋ ਗੁਜ਼ਾਰਿਸ਼ ਕਰ ਰਿਹਾ ਕਿ ਤੁਸੀਂ ਮੈਨੂੰ ਤਾਕਤ ਦਿਓ, ਮੈਂ ਤੁਹਾਨੂੰ ਰਾਜ ਦਿਆਂਗਾ। ਸੋ ਮੀਡੀਆ ਬਿਨਾਂ ਗੱਲੋਂ ਤਿੰਗ ਰਿਹਾ, ਕਦੇ ਰਾਜੇ ਵੜਿੰਗ ਨੂੰ ਤੇ ਬਾਜਵੇ ਨੂੰ ਸਵਾਲ ਕਰ ਰਿਹਾ ਤੇ ਤੁਸੀਂ ਬਠਿੰਡੇ ਵਾਲਿਓ ਕਮਜ਼ੋਰ ਉਮੀਦਵਾਰ ਕਿਉਂ ਦਿੱਤਾ। ਇਵੇਂ ਇਹੋ ਹੀ ਰੌਲਾ ਜਿਹੜਾ ਹੈਗਾ ਉਹ ਲੁਧਿਆਣਾ ਸੀਟ ਤੇ ਪਿਆ ਹੋਇਆ। ਆਖੇ ਆਮ ਆਦਮੀ ਪਾਰਟੀ ਨੇ ਲੁਧਿਆਣੇ ਤੋਂ ਪੱਪੀ ਪ੍ਰਾਸ਼ਰ ਕਮਜ਼ੋਰ ਉਮੀਦਵਾਰ ਖੜਾ ਕੀਤਾ। ਪੱਪੀ ਪ੍ਰਾਸ਼ਰ ਸਰੀਰ ਦੇ ਤੌਰ ਤੇ ਉੱਤੇ ਡਾਢਾ ਵਜ਼ਨ ਰੱਖਦੇ ਨੇ, ਥਾਪੀਆਂ ਮਾਰ ਕੇ ਪੱਪੀ ਪ੍ਰਾਸ਼ਰ ਲਲਕਾਰ ਰਹੇ ਨੇ, ਲਿਆਓ ਕੰਡਾ ਤੇ ਕਰੋ ਵਜ਼ਨ। ਚੋਣਾਂ ਦੀ ਜਿਹੜੀ ਛਿੰਝ ਵਿੱਚ ਹਰ ਕੋਈ ਦਾਰਾ ਸਿੰਘ ਭਲਵਾਨ ਬਣਨ ਦੀ ਕੋਸ਼ਿਸ਼ ਕਰਦਾ। ਵੋਟਰ ਹਰ ਚੋਣ ਤੋਂ ਵਿੱਚ ਉਮੀਦਵਾਰ ਨੂੰ ਜਿਹੜਾ ਤਾਕਤ ਜਿਹੜੀ ਵੋਟ ਵਾਲਾ ਜਿਹੜਾ ਟੌਨਿਕ ਪਿਲਾ ਰਿਹਾ, ਖੁਦ ਜਿਹੜਾ ਸੁੱਕਾ ਹੋ ਕੇ ਤੀਲਾ ਤੀਲਾ ਹੋ ਰਿਹਾ। ਪੁਰਾਣੇ ਵੇਲਿਆਂ ਦੇ ਵਿੱਚ ਵੀ ਗੱਲ ਕਰੀਏ ਤਾਂ ਪੰਜਾਬ ਦੀਆਂ ਕੰਧਾਂ ਦੇ ਉੱਤੇ ਇਸ਼ਤਿਹਾਰ ਲਿਖੇ ਹੁੰਦੇ ਸੀ ਤੇ ਤਾਕਤ ਦੇ ਲਈ ਮਿਲੋ ਵੈਦ ਹਰਭਜਨ ਜੋਗੀ। ਸੋ ਸਿਆਸੀ ਪਾਰਟੀਆਂ ਨੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਹੁਣ ਬੇਨਤੀ ਇਹੀ ਹੈ ਕਿ ਅਜਿਹਾ ਵੈਦ ਕੋਈ ਲੱਭ ਲਿਆਓ ਜਿਹੜਾ ਕਿ ਉਮੀਦਵਾਰ ਦੀ ਕਮਜ਼ੋਰੀ ਹੀ ਚੁੱਕ ਦੇਵੇ। ਸੋ ਸਿਆਸੀ ਆਗੂਆਂ ਦੇ ਲਾਰਿਆਂ ਦੀ ਜਿਹੜੀ ਲੱਪ ਹੈ ਉਹਨੂੰ ਵੰਡਦੇ ਰਹੇ। ਸੋ ਵੋਟਰ ਪਾਤਸ਼ਾਹ ਜਿਹੜੇ ਨੇ ਉਹ ਕਿਰਪਾ ਕਰਦਾ ਰਿਹਾ। ਇਵੇਂ ਜਿਹੜੇ ਦੇਸ਼ ਦੇ ਲੀਡਰ ਨੇ ਉਹ ਮਜ਼ਬੂਤ ਹੁੰਦਾ ਗਿਆ, ਵੋਟਰ ਗਰੀਬ ਹੁੰਦਾ ਗਿਆ। ਹੁਣ ਵੋਟਰ ਆਖ ਰਿਹਾ ਕਿ ਮੈਂ ਲਾਈ ਲੱਗ ਜ਼ਰੂਰ ਆ ਪਰ ਕਮਜ਼ੋਰ ਨਹੀਂ, ਕੋਈ ਸ਼ੱਕ ਹੈ ਤਾਂ ਜਿਹੜਾ ਲੰਬੀ ਤੇ ਪਟਿਆਲੇ ਵਾਲਿਆਂ ਨੂੰ ਪੁੱਛ ਕੇ ਦੇਖ ਲਓ। ਸੋ ਇਹ ਦੋਸਤੋ ਇੱਕ ਦਿਲਚਸਪ ਰਿਪੋਰਟ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਗੱਲ ਸਿੱਧਾ ਪਟਿਆਲੇ ਹਲਕੇ ਤੇ ਆਉਣੇ ਆ। ਪਟਿਆਲੇ ਹਲਕੇ ਵਿੱਚ ਅਕਾਲੀ ਦਲ ਦਾ ਕੀ ਹਾਲ ਹੈ? ਅਕਾਲੀ ਦਲ ਨੇ ਆਪਣਾ ਉਮੀਦਵਾਰ ਖੜਾਇਆ ਐਨ.ਕੇ. ਸ਼ਰਮਾ, ਕਿੰਨਾ ਕੁ ਤਾਕਤਵਰ ਹੈ? ਕਿਉਂਕਿ ਅਕਾਲੀ ਦਲ ਦਾ ਜਿਹੜਾ ਹੁਣ ਤੱਕ ਦਾ 2.5 ਦਹਾਕੇ ਦਾ ਸਫ਼ਰ ਰਿਹਾ ਉੱਥੋਂ ਪਟਿਆਲੇ ਤੋਂ, ਅਕਾਲੀ ਦਲ ਪਤਾ ਦੇ ਹਾਰਨ ਦਾ ਵੱਡਾ ਕਾਰਨ ਉਹਦੀ ਆਪਸੀ ਫੁੱਟ ਰਹੀ ਹੈ। ਲੋਕ ਸਭਾ ਹਲਕਾ ਪਟਿਆਲੇ ਵਿੱਚ ਭਾਵੇਂ ਅਕਾਲੀ ਦਲ ਵਧੇਰੇ ਕਰਕੇ ਅਕਾਲੀ ਵੋਟ ਹੈਗੀ ਆ, ਪਰ ਆਪਸੀ ਗੁੱਟਬੰਦੀ ਦੇ ਕਰਕੇ ਅਕਾਲੀ ਦਲ ਪਿਛਲੀਆਂ ਚੋਣਾਂ ਦੇ ਵਿੱਚ ਹਾਰ ਗਿਆ, ਹਾਰ ਦਾ ਸਾਹਮਣਾ ਕਰਨਾ ਪਿਆ। ਅਕਾਲੀ ਦਲ ਨੂੰ 26 ਸਾਲ ਪਹਿਲਾਂ 1998 ਤੋਂ ਇੱਥੋਂ ਜਿੱਤ ਮਿਲੀ ਸੀ। ਉਦੋਂ ਚੰਦੂ ਮਾਜਰਾ ਨੇ ਕਾਂਗਰਸੀ ਉਮੀਦਵਾਰ ਕੈਪਟਨ ਅਮਰਿੰਦਰ ਸਿੰਘ ਨੂੰ 33,251 ਵੋਟਾਂ ਦੇ ਫਰਕ ਨਾਲ ਹਰਾਇਆ ਸੀ। ਉਂਝ 1996 ਦੀ ਚੋਣ ਵਿੱਚ ਵੀ ਚੰਦੂ ਮਾਜਰਾ ਨੇ ਜਿੱਤੀ ਸੀਗੀ, ਜਦੋਂ ਉਹਨੂੰ ਕਾਂਗਰਸ ਦੇ ਸਿਟਿੰਗ ਐਮਪੀ ਸੰਤਰਾਮ ਸਿੰਗਲਾ ਨੇ 49,000 ਵੋਟਾਂ ਦੇ ਫਰਕ ਦੇ ਨਾਲ ਤੋਂ ਵਧੇਰੇ ਦੇ ਫਰਕ ਨਾਲ ਹਰਾਇਆ ਸੀ।
ਭਾਵੇਂ ਅਧਿਕਾਰਤ ਤੌਰ ਤੇ ਕੋਈ ਵੀ ਆਗੂ ਹੈ ਉਹ ਅਕਾਲੀ ਦਲ ਦੀ ਗੁੱਟਬੰਦੀ ਹੈ ਉਹਨੂੰ ਸਵੀਕਾਰ ਕਰਨ ਨੂੰ ਤਿਆਰ ਨਹੀਂ ਹੈ। ਸੋ ਹੁਣ ਸਵੀਕਾਰ ਨਹੀਂ ਕਰਦਾ, ਪਰ ਅਸਲ ਦੇ ਵਿੱਚ 1996 ਦੇ ਵਿੱਚ ਜਿਹੜਾ ਹੈਗਾ ਇਹ 5 ਚੋਣਾਂ ਅਕਾਲੀ ਦਲ ਹਾਰ ਚੁੱਕਾ, ਇੱਥੋਂ ਆਪਸੀ ਗੁੱਟਬੰਦੀ ਦਾ ਸ਼ਿਕਾਰ ਹੈ। 1999 ਦੇ ਵਿੱਚ ਹੋਈ ਚੋਣ ਅਕਾਲੀ ਦਲ ਦੀ ਧੜੇਬੰਦੀ ਦੇ ਕਰਕੇ ਕਾਰਨ ਬਣੀ ਸੀ। ਇੱਥੋਂ ਤੱਕ ਕਿ ਟੌਹੜਾ ਧੜਾ ਵੱਖ ਹੋ ਚੁੱਕਾ, ਜਿਹਦੇ ਕਰਕੇ ਟਿਕਟ ਸੁਰਜੀਤ ਸਿੰਘ ਰਖੜਾ ਨੂੰ ਮਿਲੀ ਹੈ। ਚੰਦੂ ਮਾਜਰਾ ਟੌਹੜੇ ਧੜੇ ਤੋਂ ਲੜੇ ਸੀਗੇ। ਇਸ ਦੌਰਾਨ ਕਾਂਗਰਸ ਦੀ ਪਰਨੀਤ ਕੌਰ ਨੇ ਰਖੜਾ ਤੋਂ 78,908 ਵੋਟਾਂ ਨਾਲ ਚੋਣ ਜਿੱਤੀ ਸੀ। ਇਸ ਤਰ੍ਹਾਂ ਰਖੜਾ ਤੇ ਚੰਦੂ ਮਾਜਰਾ ਦੀਆਂ ਵੋਟਾਂ ਦਾ ਜੋੜ ਪਰਨੀਤ ਕੌਰ ਦੀਆਂ ਵੋਟਾਂ ਨਾਲੋਂ ਵੱਧ ਸੀਗਾ। ਸੋ 2004 ਦੇ ਵਿੱਚ ਰਖੜਾ ਦੀ ਥਾਂ ਕੈਪਟਨ ਕਵਲਜੀਤ ਨੂੰ ਟਿਕਟ ਦਿੱਤੀ ਗਈ ਤੇ ਉਦੋਂ ਵੀ ਹਾਰ ਗਏ। ਉਦੋਂ ਵੀ ਅਕਾਲੀ ਦਲ ਧੜਿਆਂ ਦੇ ਵਿੱਚ ਵੰਡਿਆ ਹੋਇਆ ਸੀ, ਉਹਨਾਂ ਦੀ ਅੰਦਰੂਨੀ ਲੜਾਈ ਦੇ ਦੋਸ਼ ਲੱਗੇ ਸੀ। ਇਸੇ ਦੌਰਾਨ ਹੀ ਕੈਪਟਨ ਕਵਲਜੀਤ ਦੀ ਸ਼ਿਕਾਇਤ ਦੇ ਉੱਤੇ ਪਾਰਟੀ ਨੇ ਇੱਕ ਵੱਡੇ ਨੇਤਾ ਨੂੰ ਬਾਹਰ ਦਾ ਵੀ ਰਸਤਾ ਦਿਖਾਇਆ। 2009 ਦੇ ਵਿੱਚ ਚੰਦੂ ਮਾਜਰਾ ਲੜੇ ਤਾਂ ਉਹਨਾਂ ਨਾਲ ਵੀ ਇਹੀ ਭਾਣਾ ਵਾਪਰਿਆ। ਉਹ ਤਾਂ ਜਿਹੜਾ ਹੈਗਾ 97,000 ਵੋਟਾਂ ਦੇ ਫਰਕ ਦੇ ਨਾਲ ਹਾਰ ਗਏ। ਉਹਨਾਂ ਦੀ ਜਿਹੜੀ ਇਹ ਹਾਰ ਹੈ ਦਾ ਕਾਰਨ ਅੰਦਰੂਨੀ ਧੜੇ ਸੀਗੇ। 2014 ਦੇ ਵਿੱਚ ਪਰਨੀਤ ਕੌਰ ਦੇ ਚੇਲੇ ਰਹੇ ਦਪਿੰਦਰ ਢਿੱਲੋਂ ਨੂੰ ਨਵੇਂ ਚਿਹਰੇ ਵਜੋਂ ਅਕਾਲੀ ਦਲ ਦੇ ਮੈਦਾਨ ਵਿੱਚ ਲਿਆਂਦਾ ਤਾਂ ਉਹ ਤੀਜੇ ਨੰਬਰ ਤੇ ਰਹੇ, ਕਿਉਂਕਿ ਉਦੋਂ ਡਾਕਟਰ ਧਰਮਵੀਰ ਗਾਂਧੀ ਚੋਣ ਜਿੱਤੇ ਸੀਗੇ। ਫਿਰ ਉਦੋਂ ਬਾਅਦ ਵਿੱਚ ਹੋਇਆ ਕਿ ਧਰਮਵੀਰ ਗਾਂਧੀ ਨੇ ਪਰਨੀਤ ਕੌਰ ਨੂੰ ਵੀ ਹਰਾਤਾ 20,000 ਤੋਂ ਵੱਧ ਦੇ ਫਰਕ ਨਾਲ, ਤੇ ਅਕਾਲੀ ਉਮੀਦਵਾਰ ਤੀਜੇ ਨੰਬਰ ਤੇ ਆ ਗਿਆ। 2019 ਦੇ ਵਿੱਚ ਮੁੜ ਰਖੜਾ ਚੋਣ ਪਿੜ ਚ ਆਏ, ਉਹਨਾਂ ਨਾਲ ਵੀ ਚੰਦੂ ਮਾਜਰਾ ਵਾਲੀ ਹੋਈ। ਪਰਨੀਤ ਕੌਰ ਤੋਂ ਉਹ 1,62,000 ਦੇ ਫਰਕ ਨਾਲ ਚੋਣ ਹਾਰ ਗਏ। ਸੋ ਜੋ ਹੁਣ ਤੱਕ ਦੀ ਸਭ ਤੋਂ ਵੱਡੀ ਲੀਡ ਸੀ ਪਰਨੀਤ ਕੌਰ ਬੀਬੀ ਦੀ। ਉਦੋਂ ਇਕਲੌਤੇ ਅਕਾਲੀ ਹਲਕੇ ਦੇ ਵਿੱਚੋਂ ਅਕਾਲੀ ਉਮੀਦਵਾਰ ਨੂੰ ਜਿਹੜਾ ਮਿਲੀ ਇਹ ਸਭ ਤੋਂ ਵੱਡੀ 42,000 ਦੀ ਹਾਰ ਕਾਫੀ ਚਰਚਾ ਦੇ ਵਿੱਚ ਰਹੀ ਸੀ ਪਹਿਲਾਂ, ਹੁਣ ਇਹ ਐਡੀ ਵੱਡੀ ਹਾਰ ਹੋ ਗਈ। ਇਸ ਵਾਰ ਅਕਾਲੀ ਦਲ ਨੇ ਐਨ.ਕੇ. ਸ਼ਰਮਾ ਨੂੰ ਉਮੀਦਵਾਰ ਬਣਾਇਆ, ਜਿੱਥੇ ਜਿਹੜਾ ਹੈਗਾ ਅਕਾਲੀ ਪਾਰਟੀ ਵੱਲੋਂ ਇਕਲੌਤਾ ਪਲੇਠਾ ਹਿੰਦੂ ਉਮੀਦਵਾਰ ਜੋ ਕਿ ਉੱਥੇ ਸਰਬ ਪ੍ਰਵਾਨਿਤ ਵੀ ਹੈਗਾ ਇਸ ਹਲਕੇ ਵਿੱਚ, ਮਤਲਬ ਦੀ ਗੱਲ ਕਰੀਏ, ਪਹਿਲਾਂ ਵਾਂਗ ਉਹਦੀ ਜਿਹੜੀ ਮੁਖਾਲਫਤ ਹੋਣ ਦੇ ਅਸਾਰ ਵੀ ਨਹੀਂ ਹੈਗੇ। ਪ੍ਰਚਾਰ ਦੌਰਾਨ ਸ਼ਰਮਾ ਨੂੰ ਚੰਗਾ ਹੁੰਗਾਰਾ ਵੀ ਮਿਲ ਰਿਹਾ। ਸੋ ਇਹ ਤਮਾਮ ਚੀਜ਼ਾਂ ਨੇ ਜਿਹੜੀਆਂ ਇਹ ਮੈਨੂੰ ਲੱਗਦਾ ਕਿ ਸਿਆਸਤ ਵਿੱਚ ਅਸਰ ਪਾਉਣਗੀਆਂ ਜਾਂ ਕਿਵੇਂ ਪਾਉਣਗੀਆਂ, ਇਹ ਦੇਖਣਾ ਹੋਏਗਾ। ਸੋ ਇਹ ਕੁਝ ਜਿਹੜੀਆਂ ਖਬਰਾਂ ਸੀ ਜਿਹਦੇ ਉੱਤੇ ਅਸੀਂ ਚਰਚਾ ਕੀਤੀ ਹੈ। ਛੇਤੀ ਤੁਹਾਡੇ ਨਾਲ ਫੇਰ ਸਾਂਝ ਪਾਉਂਦੇ ਹਾਂ ਦੋਸਤੋ, ਕੱਲ੍ਹ ਉਸ ਤੋਂ ਆਪਾਂ ਫੇਰ ਮਿਲਾਂਗੇ ਪੰਜਾਬ ਭਾਰਤ ਦੇਸ਼ ਦੀਆਂ ਕੁਝ ਹੋਰ ਖਬਰਾਂ ਨੂੰ ਲੈ ਕੇ। ਫਿਲਹਾਲ ਲੋਕ ਸਭਾ ਦਾ ਮਾਹੌਲ ਮਗਿਆ ਹੋਇਆ, ਤੀਜੇ ਚਰਨ ਦੇ ਲਈ ਵੀ ਕਹਿੰਦੇ ਨੋਟੀਫਿਕੇਸ਼ਨ ਸ਼ੁਰੂ ਹੋ ਗਿਆ ਵਾ, ਉਹਦੇ ਲਈ ਤਿਆਰੀ ਹੋ ਚੁੱਕੀ ਹੈ, ਬਿਗਲ ਵੱਜ ਗਿਆ। ਅੱਗੇ ਜਾ ਕੇ ਉਹ ਜਿਹੜਾ ਤੀਜਾ ਪੜਾਅ ਕੀ ਕਹਿੰਦਾ, ਇਸ ਪੜਾਅ ਦੇ ਵਿੱਚ ਅਗਲੇ ਪੜਾਅ ਦੇ ਵਿੱਚ ਪ੍ਰਧਾਨ ਮੰਤਰੀ ਦੇ ਭਾਸ਼ਣ, ਜ਼ਹਿਰ ਉਗਲਦੇ ਭਾਸ਼ਣ, ਚੋਣ ਕਮਿਸ਼ਨ ਅੱਖਾਂ ਬੰਦ ਕਰੀ ਬੈਠਾ, ਇਹ ਸਭ ਕੁਝ ਹੋ ਰਿਹਾ, ਵਾਪਰ ਰਿਹਾ। ਇਹ ਤਮਾਮ ਗੱਲਾਂ ਦੀ ਜਿਹੜੀ ਸਾਂਝ ਹੈ ਹੁਣ ਕੱਲ ਪਾਵਾਂਗੇ ਤੁਹਾਡੇ ਨਾਲ। ਤਦ ਤੱਕ ਲਈ ਦੋਸਤੋ ਇਜਾਜ਼ਤ ਦਿਓ, ਸ਼ੁਕਰੀਆ, ਮਿਹਰਬਾਨੀ। ਤੇ ਪੰਜਾਬ ਦੇ ਵਿੱਚ, ਪੰਜਾਬ ਦੀ ਸਿਆਸਤ ਵਿੱਚ ਆਏ ਦਿਨ ਕੁਛ ਨਾ ਕੁਛ ਘਟ ਰਿਹਾ। ਹੋ ਸਕਦਾ ਕਿ ਜਦੋਂ ਆਪਾਂ ਕੱਲ ਤੁਹਾਡੇ ਨਾਲ ਸਾਂਝ ਪਾਵਾਂਗੇ, ਇੱਕ ਉਮੀਦਵਾਰ ਕਾਂਗਰਸ ਦਾ ਰਹਿ ਗਿਆ ਜੀ ਫਿਰੋਜ਼ਪੁਰ ਵਾਲੀ ਸੀਟ, ਭਾਜਪਾ ਨੇ 4 ਉਮੀਦਵਾਰ ਐਲਾਨਣੇ ਨੇ ਤੇ ਹੋ ਸਕਦਾ ਕਿ ਕੋਈ ਅਪਡੇਟ ਹੋ ਜਾਵੇ ਉਹਨਾਂ ਵੱਲੋਂ। ਯੂਪੀ ਦੇ ਵਿੱਚ ਸਿੰਘ ਫਸੇ ਹੋਏ ਨੇ, ਰਾਏਬਰੇਲੀ ਸੀਟ, ਅਮੇਠੀ ਸੀਟ, ਇਹਦਾ ਕੀ ਬਣੇਗਾ? ਕੀ ਰਾਹੁਲ ਗਾਂਧੀ ਨੂੰ ਅਮੇਠੀ ਤੋਂ ਵੀ ਲੜਾਇਆ ਜਾਏਗਾ? ਕੀ ਹੁਣ ਪ੍ਰਿਯੰਕਾ ਗਾਂਧੀ ਨੂੰ ਵੀ ਕੋਈ ਚੋਣ ਦੇ ਵਿੱਚ ਯੂਪੀ ਤੋਂ ਉਭਾਰਿਆ ਜਾਏਗਾ? ਕਿਉਂਕਿ ਚਰਚਾ ਇਹ ਵੀ ਹੈਗੀ ਹੈ ਕਿ ਉਹ ਯੂਪੀ ਦੀ ਜਿਹੜੀ ਕਾਂਗਰਸ ਆ ਉਹਦੇ ਨਿਗਰਾਨ ਵੀ ਹੈਗੇ ਨੇ, ਜਨਰਲ ਸਕੱਤਰ ਵੀ ਹੈਗੇ ਨੇ, ਤੇ ਕੀ ਇਸ ਹਾਲਤ ਦੇ ਵਿੱਚ ਉਹਨਾਂ ਨੂੰ ਉੱਥੋਂ ਮੈਦਾਨ 'ਚ ਲੜਾਇਆ ਜਾਏਗਾ? ਇਹ ਖਬਰਾਂ ਤਮਾਮ ਨੇ ਜਿਹੜੀਆਂ ਆਉਂਦੇ ਦਿਨਾਂ 'ਚ ਘਟਣਗੀਆਂ, ਉਹਦੀ ਪਲ ਪਲ ਦੀ ਜਿਹੜੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਤਦ ਤੱਕ ਲਈ ਸ਼ੁਕਰੀਆ ਦੋਸਤੋ, ਮਿਹਰਬਾਨੀ।